ਪੈਸੇ ਦਾ ਵੀਰੇ ਪੈਸਾ ਕੀ ਚੀਜ਼ ਆ ਦੱਸੋ, ਐਡੀ ਵੱਡੀ ਧਰਤੀ ਆਈ ਇਹ, ਇਹਦਾ ਪੈਸਾ ਕੀ ਚੀਜ਼ ਆ ਜੀ? ਪੈਸਾ ਨਹੀਂ ਮਹੱਤਵ ਰੱਖਦਾ। ਮੈਂ ਕਹਿੰਦਾ ਇਸ ਤਾਂ ਇੰਨੇ ਭਾਗਾਂ ਵਾਲੇ ਆ, ਸਾਨੂੰ ਹੁਣ ਲੋਕ ਵਧਾਈਆਂ ਦਿੰਦੇ ਵੀ ਤੁਹਾਡਾ ਘਰ ਤਾਂ ਬਹੁਤ ਕਰਮ ਵਾਲਾ ਹੈ। ਸਾਡੇ ਤੋਂ ਮੈਂ ਕਹਿੰਦਾ ਵੱਡਾ ਕਰਮ ਵਾਲਾ ਬੰਦਾ ਕੋਈ ਹੋ ਨਹੀਂ ਸਕਦਾ।
ਤੁਸੀਂ ਆਪਦਾ ਜਿੰਨਾ ਫੈਕਟਰੀ ਵਾਲਾ ਜਗ੍ਹਾ ਹੈ, ਜਿੰਨਾ ਤੁਹਾਡੇ ਘਰ ਦੀ ਜਗ੍ਹਾ, ਤੁਸੀਂ ਉਹਨਾਂ ਨੂੰ ਸੇਵਾ ਲਈ ਦੇ ਦਿੰਦੇ ਹੋ?
ਹਾਂਜੀ, ਅਸੀਂ ਸੇਵਾ ਲਈ ਉਹਨਾਂ ਨੂੰ ਦੇ ਦਿੰਦੇ, ਜਿੰਨੇ ਦਿਨ ਰਹਿੰਦੇ ਹਾਂ ਉਹਨਾਂ ਦਾ ਹੀ ਘਰ ਆ ਜੀ, ਉਹ ਆਪੇ ਸੇਵਾ ਕਰਦੇ ਆ, ਅਸੀਂ ਉਹਨਾਂ ਨਾਲ ਸਮੁੱਖ ਸੇਵਾ ਕਰਾਉਂਦੇ ਜੀ। ਸਕੂਨ ਮਿਲਦਾ ਜੀ ਸੇਵਾ ਕਰਕੇ ਸਾਨੂੰ ਵੀ, ਸਾਡੇ ਬੰਦਿਆਂ ਨੂੰ ਵੀ।
ਮੁਲਾਜ਼ਮ ਕਿੰਨੇ ਕੰਮ ਕਰਦੇ ਬਾਈ?
ਪੱਚੀ ਤੋਂ ਤੀਹ ਬੰਦੇ ਕੰਮ ਕਰਦੇ ਵੀਰ ਜੀ ਆਪਣੇ ਕੋਲੇ।
ਜਿੱਥੇ ਸ਼ਹੀਦੀ ਦਿਨ ਚੱਲ ਰਹੇ ਨੇ, ਉੱਥੇ ਹੀ ਬਹੁਤ ਸਾਰੀਆਂ ਅਲੱਗ-ਅਲੱਗ ਗੱਲਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ। ਬਹੁਤ ਵਾਰ ਅਸੀਂ ਦੇਖਿਆ ਕਿ ਲੋਕ ਕੰਮਕਾਰ ਛੱਡ ਦਿੰਦੇ ਨੇ। ਬਹੁਤ ਵਾਰ ਅਸੀਂ ਇਹ ਵੀ ਦੇਖਿਆ ਕਿ ਲੋਕ ਇਹ ਪੰਦਰਾਂ ਵੀਹ ਦਿਨ ਜਿਹੜਾ ਘਰੇ ਭੁੰਜੇ ਸੌਂਦੇ ਨੇ, ਲੋਕ ਬੈੱਡ 'ਤੇ ਨਹੀਂ ਪੈਂਦੇ। ਤੇ ਅੱਜ ਅਸੀਂ ਤੁਹਾਨੂੰ ਐਸੇ ਹੀ ਦੋ ਨੌਜਵਾਨਾਂ ਨਾਲ ਮਿਲਾਵਾਂਗੇ ਜੋ ਕਿ ਆਪ ਆਪਣੀ ਫੈਕਟਰੀ ਦੇ ਮਾਲਕ ਨੇ, ਜਿਨ੍ਹਾਂ ਦੀ ਫੈਕਟਰੀ ਹੈ, ਚੰਗੀ ਖਾਸੀ ਫੈਕਟਰੀ ਚੱਲਦੀ ਹੈ, ਪੱਚੀ ਤੋਂ ਤੀਹ ਇਹਨਾਂ ਦੇ ਕੋਲ ਮੁਲਾਜ਼ਮ ਨੇ ਔਰ ਇਹ ਉਹ ਪੰਦਰਾਂ ਦਿਨ ਕੋਈ ਕੰਮ ਨਹੀਂ ਕਰਦੇ, ਸਗੋਂ ਗੁਰੂ ਨੂੰ ਅਰਪਿਤ ਕਰ ਦਿੰਦੇ ਆ ਆਪਣੇ ਇਹ ਦਿਨ। ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਾਡੇ ਨਾਲ ਖੜ੍ਹੇ ਆ, ਅਸੀਂ ਫੈਕਟਰੀ ਦੇ ਵਿੱਚ ਖੜ੍ਹੇ ਹਾਂ, ਦੇਖ ਸਕਦੇ ਹੋ ਤੁਸੀਂ ਬਹੁਤ ਸਾਰੀਆਂ ਮਸ਼ੀਨਾਂ ਤੇ ਸਾਰੀਆਂ ਮਸ਼ੀਨਾਂ ਫਿਲਹਾਲ ਇਹਨਾਂ ਨੇ ਬੰਦ ਕਰੀਆਂ ਹੋਈਆਂ। ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਅੱਛਾ ਬਾਈ, ਜਿਵੇਂ ਮੈਂ ਕਿਹਾ ਕਿ ਅਸੀਂ ਨਾ ਪਹਿਲਾਂ ਵੀ ਜਦੋਂ ਹਰ ਸਾਲ ਅਸੀਂ ਸਭਾ ਦੇ ਵਿੱਚ ਆਉਂਦੇ ਹਾਂ ਤਾਂ ਅਸੀਂ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਦੇਖਦੇ ਹਾਂ, ਬਹੁਤ ਸਾਰੇ ਇਹੋ ਜਿਹੇ ਲੋਕਾਂ ਨਾਲ ਮਿਲਦੇ ਹਾਂ ਜਿਹੜੇ ਇਹ ਦਿਨਾਂ ਦੇ ਵਿੱਚ ਕੰਮ ਨਹੀਂ ਕਰਦੇ।
ਹਾਂਜੀ, ਅਸੀਂ ਵੀ ਜੀ ਇਹ ਦਿਨਾਂ ਵਿੱਚ ਅਸੀਂ ਕੰਮ ਨਹੀਂ ਕਰਦੇ ਹੈਗੇ, ਆਪਣੀ ਫੈਕਟਰੀ ਪ੍ਰੋਪਰ ਬੰਦ ਰੱਖਦੇ ਹਾਂ। ਅਤੇ ਸਾਡੇ ਕੋਲ ਲੰਗਰ ਲਗਾਉਣ ਵਾਸਤੇ ਸ਼ ਰਾਣੇਵਾਲ ਤੋਂ ਆਉਂਦੇ, ਨਵੇਂ ਸ਼ਹਿਰ ਤੋਂ, ਰਾਣੇਵਾਲ ਪਿੰਡ ਆ ਜੀ, ਉੱਥੋਂ ਆਉਂਦੇ ਹਾਂ ਲੰਗਰ ਲਗਾਉਣ ਵਾਸਤੇ, ਉਹਨਾਂ ਨਾਲ ਹੀ ਸੇਵਾ ਕਰਦੇ ਹਾਂ ਅਸੀਂ। ਸਾਡੇ ਵਰਕਰ ਵੀ ਸਾਰੇ ਉਹਨਾਂ ਦੇ ਨਾਲ ਸੇਵਾ ਕਰਦੇ ਹਾਂ।
ਅੱਛਾ, ਤੁਸੀਂ ਆਪਦਾ ਜਿੰਨਾ ਫੈਕਟਰੀ ਵਾਲਾ ਜਗ੍ਹਾ ਹੈ, ਜਿੰਨਾ ਤੁਹਾਡੇ ਘਰ ਦੀ ਜਗ੍ਹਾ, ਤੁਸੀਂ ਉਹਨਾਂ ਨੂੰ ਸੇਵਾ ਲਈ ਦੇ ਦਿੰਦੇ ਹੋ?
ਹਾਂਜੀ, ਅਸੀਂ ਸੇਵਾ ਲਈ ਉਹਨਾਂ ਨੂੰ ਦੇ ਦਿੰਦੇ ਅਤੇ ਉਹ ਆਪਣਾ ਉਹਨਾਂ ਦਾ ਹੀ ਘਰ ਆ ਇਹ। ਹਾਂਜੀ ਹਾਂਜੀ।
ਅੱਛਾ, ਮਤਲਬ ਇਹ ਪੰਦਰਾਂ ਵੀਹ ਦਿਨ ਉਹ ਆਪ ਇੱਥੇ ਹੀ ਰਹਿੰਦੇ ਨੇ, ਸੇਵਾ ਕਰਦੇ ਨੇ।
ਹਾਂਜੀ, ਉਹ ਜਿੰਨੇ ਦਿਨ ਰਹਿੰਦੇ ਆ ਉਹਨਾਂ ਦਾ ਹੀ ਘਰ ਆ ਜੀ, ਉਹ ਆਪੇ ਸੇਵਾ ਕਰਦੇ ਆ, ਅਸੀਂ ਉਹਨਾਂ ਨਾਲ ਸਮੁੱਖ ਸੇਵਾ ਕਰਾਉਂਦੇ ਜੀ। ਹਾਂਜੀ।
ਤੇ ਜਿਵੇਂ ਬਾਈ ਹੁਣ ਆਪਾਂ ਦੇਖਿਆ ਨੇ ਪਿੱਛੇ ਨਾ ਸਾਰੀਆਂ ਜਿਹੜੀਆਂ ਮਸ਼ੀਨਾਂ ਨੇ ਸਾਰੀਆਂ ਬੰਦ ਪਈਆਂ ਨੇ, ਤਾਂ ਇਹ ਕਿੰਨੇ ਦਿਨ ਤੁਸੀਂ ਬੰਦ ਰੱਖਦੇ ਹੋ ਫਿਰ?
ਹਾਂਜੀ ਵੀਰੇ, ਇਹ ਦਸ ਤੋਂ ਬਾਰਾਂ ਦਿਨ, ਪੰਦਰਾਂ ਦਿਨ ਵੀ ਹੋ ਜਾਂਦੇ ਆ ਕਈ ਵਾਰੀ, ਅਸੀਂ ਬੰਦ ਰੱਖਦੇ ਜੀ ਕੰਮ। ਹਾਂਜੀ, ਪੱਚੀ ਤੋਂ ਤੀਹ ਬੰਦੇ ਕੰਮ ਕਰਦੇ ਵੀਰ ਜੀ ਆਪਣੇ ਕੋਲੇ।
ਤੇ ਮੁਲਾਜ਼ਮ ਕਿੰਨੇ ਕੰਮ ਕਰਦੇ ਬਾਈ?
ਹਾਂਜੀ
ਤੇ ਉਹ ਵੀ ਫਿਰ ਮਤਲਬ ਉਹ ਕਹਿੰਦੇ ਨਹੀਂ ਗੇ ਕਿ ਕਿਉਂਕਿ ਹਰੇਕ ਦਾ ਰੋਟੀ ਪਾਣੀ ਚੱਲਦਾ, ਚਲੋ ਕੰਮ ਜਿਹੜਾ ਲੇਬਰ ਕਰਦਾ ਹਨਾ, ਕਿ ਉਹਨਾਂ ਦਾ ਉਸ ਹਿਸਾਬ ਨਾਲ ਤੁਸੀਂ ਮਤਲਬ ਕਰ ਦਿੰਦੇ ਹੋ ਸਾਰਾ?
ਹਾਂਜੀ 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 ਵੀਰ ਜੀ, ਆਇਆ ਨਹੀਂ, ਉਹ ਵੀ ਨਾਲ ਸਾਡੇ ਸੇਵਾ ਕਰਾਉਂਦੇ ਆ ਲੰਗਰਾਂ ਨਾਲ। ਨਵੇਂ ਸ਼ਹਿਰ ਤੋਂ ਬੰਦੇ ਆਉਂਦੇ ਆ ਆਪਣੇ ਲੰਗਰ ਲਾਉਣ ਵਾਸਤੇ, ਉਹਨਾਂ ਨਾਲ ਸੇਵਾ ਅਸੀਂ ਆਪ ਕਰਾਉਂਦੇ ਨਾਲ ਲੱਗ ਕੇ, ਸਾਡੇ ਮੁਲਾਜ਼ਮ ਵੀ ਉਹਨਾਂ ਨਾਲੇ ਕਰਾਉਂਦੇ ਆ ਸੇਵਾ ਜੀ। ਹਾਂਜੀ ਵੀਰ ਜੀ।
ਤੁਸੀਂ ਸਾਰਾ ਮੰਨ ਲਓ ਆਹ ਜਗ੍ਹਾ ਤੇ ਤੁਹਾਡੇ ਮੁਲਾਜ਼ਮ ਤੁਸੀਂ ਉਹਨਾਂ ਨੂੰ ਦੇ ਦਿੰਦੇ ਹੋ ਕਿ ਤੁਸੀਂ ਸੇਵਾ ਕਰੋ।
ਹਾਂਜੀ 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 ਵੀਰ, ਸਾਰੇ ਮੁਲਾਜ਼ਮ ਸੇਵਾ ਕਰਦੇ ਆ, ਅਸੀਂ ਵੀ ਸੇਵਾ ਕਰਦੇ ਆ ਜੀ, ਸਾਡਾ ਪਰਿਵਾਰ ਵੀ ਸੇਵਾ ਕਰਦਾ। ਅਤੇ ਪੰਜ ਤੋਂ ਛੇ ਦਿਨ ਅਸੀਂ ਉਹਨਾਂ ਨਾਲ ਸੇਵਾ ਕਰਾਉਣੀ ਆ, ਮਤਲਬ ਛੁੱਟੀਆਂ ਸਾਨੂੰ ਦਸ ਬਾਰਾਂ ਦਿਨ ਹੁੰਦੀਆਂ ਜੀ।
ਅੱਛਾ, ਕਦੇ ਪਰਿਵਾਰ ਨੇ ਕਿਹਾ ਨਹੀਂ ਕਿ ਐਂ ਤਾਂ ਆਪਾਂ ਨੂੰ ਵੀ ਥੋੜ੍ਹਾ ਬਹੁਤ ਉਹੀ ਗੱਲ ਕੰਮ ਚੱਲਦਾ, ਕੰਮ ਨਾ ਰੋਕੋ, ਘਾਟਾ ਪੈ ਜਾਂਦਾ ਕਈ ਵਾਰ, ਬੰਦਾ ਇਹ ਵੀ ਸੋਚ ਲੈਂਦਾ?
ਨਹੀਂ ਨਹੀਂ, ਪੈਸੇ ਦਾ ਵੀਰੇ ਪੈਸਾ ਕੀ ਚੀਜ਼ ਆ ਦੱਸੋ, ਐਡੀ ਵੱਡੀ ਧਰਤੀ ਆਈ ਇਹ, ਇਹਦਾ ਪੈਸਾ ਕੀ ਚੀਜ਼ ਆ ਜੀ? ਪੈਸਾ ਨਹੀਂ ਮਹੱਤਵ ਰੱਖਦਾ ਇੱਥੇ। ਹਾਂਜੀ
ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਾਡੇ ਜੇ ਗੱਲ ਕਰੀਏ ਦਸਵੇਂ ਗੁਰੂ ਨੇ ਆਪਣਾ ਸਾਰਾ ਪਰਿਵਾਰ ਵਾਰਤਾ।
ਹਾਂਜੀ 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 ਵੀਰ ਜੀ, ਉਹੀ ਤਾਂ ਗੱਲ ਆ ਜੀ। ਹੁਣ ਆਪਾਂ ਕੰਮ ਦੇ ਭੱ- ਪਿੱਛੇ ਭੱਜੀ ਜਾਈਏ, ਉਹਦਾ ਕੀ ਫਾਇਦਾ ਜੀ? ਆਪਾਂ ਆਪ ਸੇਵਾ ਕਰਾਉਂਦੇ ਹਾਂ, ਸਾਡੇ ਮੁਲਾਜ਼ਮ ਸੇਵਾ ਕਰਾਉਂਦੇ ਆ ਜੀ। ਦਸ ਤੋਂ ਬਾਰਾਂ ਦਿਨ ਅਸੀਂ ਇੱਥੇ ਹੀ ਹੁੰਦੇ, ਵਿਹਲੇ ਹੀ ਹੁੰਦੇ ਆ ਜੀ।
ਹਾਂਜੀ।
ਬਾਈ, ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਇਹ ਦਿਨ ਨੇ ਹਨਾ, ਇਹ ਦਿਨਾਂ ਦੇ ਵਿੱਚ ਆਹ ਫਤਿਹਗੜ੍ਹ ਸਾਹਿਬ ਦੀ ਧਰਤੀ ਜਿਹੜੀ ਹੈ ਇਹ ਸਾਰੇ ਸੇਵਾ ਅਰਪਣ ਨਾਲ ਪੂਰੀ ਭਰ ਜਾਂਦੀ ਹੈ ਹਨਾ। ਲੋਕ ਦੂਰੋਂ ਦੂਰੋਂ ਆਉਂਦੇ ਨੇ, ਪੰਜਾਬ ਦੇ ਅਲੱਗ-ਅਲੱਗ ਕੋਨੇ ਤੋਂ ਇੱਥੇ ਆ ਕੇ ਸੇਵਾ ਕਰਦਾ। ਕੋਈ ਜਿਹਦਾ ਜਿਵੇਂ ਸੈੱਟ ਲੱਗਦਾ ਅਗਲਾ ਉਵੇਂ ਸੇਵਾ ਕਰਦਾ, ਕੋਈ ਮੋਟਰ ਕਾਰਾਂ ਫ੍ਰੀ 'ਚ ਠੀਕ ਕਰ ਦਿੰਦਾ ਸ਼ਰਧਾਲੂਆਂ ਦੀਆਂ।
ਹਾਂਜੀ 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 ਇਹ ਤਾਂ ਬਹੁਤ ਬੜੀ ਸੇਵਾ ਜੀ। ਲੋਕੀ ਦੂਰੋਂ ਇੰਨੀ ਦੂਰੋਂ ਆ ਕੇ ਚੱਲ ਕੇ ਉਰੇ ਆ ਕੇ ਸੇਵਾ ਕਰਦੇ ਜੀ, ਅਸੀਂ ਤਾਂ ਘਰ 'ਚ ਬੈਠੇ ਜੀ, ਸਾਨੂੰ ਤਾਂ ਸੇਵਾ ਕਰਨ ਦਾ ਹੱਕ ਆ ਜੀ ਪੂਰਾ।
ਮੈਂ ਕਹੂੰਗਾ ਕਿ ਬਲਜਿੰਦਰ ਨਾਲ ਨਾਲ ਦਿਖਾਈ ਵੀ ਜਾਓ, ਜਿਸ ਹਿਸਾਬ ਨਾਲ ਦੇਖੋ ਤੁਸੀਂ ਸਮਾਨ ਪਿਆ ਗਾ ਸਾਰਾ ਫੈਕਟਰੀ ਦਾ। ਬਾਈ, ਕਾ ਆਪਣਾ ਫੈਕਟਰੀ ਕਾਹਦੀ ਹੈ, ਕੀ ਕੰਮ ਹੈ ਇਹ?
ਆਪਾਂ ਬਾਈ ਜੀ ਸਿਲਾਈ ਮਸ਼ੀਨ ਦਾ ਪਾਰਟਸ ਬਣਾਉਂਦੇ ਜੀ। ਹਾਂਜੀ ਹਾਂਜੀ, ਸਿਲਾਈ ਮਸ਼ੀਨ ਦਾ ਪਾਰਟਸ ਬਣਾਉਂਦੇ ਆਪਾਂ ਜੀ।
ਪਾਰਟਸ ਬਣਾਉਣੇ ਹੋ ਤੁਸੀਂ ਸਿਲਾਈ ਮਸ਼ੀਨ?
ਹਾਂਜੀ, ਇਹ ਆਪਣੇ ਲੁਧਿਆਣੇ, ਮੋਰਿੰਡਾ, ਕੁਰਾਲੀ ਜੀ, ਉੱਥੇ ਜਾਂਦੇ ਜੀ ਆਪਣਾ।
ਇਹ ਕਿੱਥੇ ਕਿੱਥੇ ਜਾਂਦਾ ਫਿਰ?
ਹਾਂਜੀ,
ਅੱਛਾ, ਚੰਗਾ, ਸਾਰੇ ਇੱਧਰ ਆਪਣੇ ਜਿਹੜੇ ਏਰੀਆ ਨੇ ਜ਼ਿਲ੍ਹਿਆਂ ਦੇ ਵਿੱਚ ਸਾਰਾ ਜਾਂਦਾ ਤੁਹਾਡਾ।
ਜਿੱਥੇ ਸਾਡਾ ਪਾਰਟਸ ਲੱਗਦਾ ਜੀ, ਸਿਲਾਈ ਮਸ਼ੀਨ ਦਾ ਪਾਰਟ ਆ ਜੀ ਇੱਕ, ਉਹਨੂੰ ਨਾਲ ਕਹਿੰਦੇ ਜੀ, ਉਹਦੇ ਵਿੱਚ ਸਾਡਾ ਪਾਰਟਸ ਲੱਗਦਾ ਜੀ ਇਹ। ਹਾਂਜੀ,
ਬਾਈ, ਪਹਿਲੀ ਵਾਰ ਕਦੋਂ ਸ਼ੁਰੂ ਕੀਤਾ ਸੀਗਾ ਤੁਸੀਂ ਇਹ ਕਿ ਮਤਲਬ ਆਪਣਾ ਸੇਵਾ ਜਿਹੜੀ ਕਰਨ ਲੱਗੇ ਹੋ ਤੁਸੀਂ, ਇਹ ਪਹਿਲੀ ਵਾਰ ਕਦੋਂ ਸ਼ੁਰੂ ਕੀਤਾ, ਕਿੰਨੇ ਸਾਲ ਹੋ ਗਏ ਤੁਹਾਨੂੰ?
ਪਹਿਲੀ ਵਾਰ ਵੀਰ ਜੀ ਸਾਡੇ ਕੋਲ ਸਤਾਰਾਂ ਸਾਲ ਪਹਿਲਾਂ ਆਏ ਤੇ ਲੰਗਰ ਵਾਲੇ, ਰਾਣੇਵਾਲ ਪਿੰਡ ਤੋਂ, ਨਵੇਂ ਸ਼ਹਿਰ ਤੋਂ ਹੀ। ਉੱਥੋਂ ਹੀ ਅਸੀਂ ਜੁੜੇ ਹੋਏ ਹਾਂ। ਹੁਣ ਸਤਾਰਾਂ ਸਾਲ ਹੋ ਗਏ ਸਾਡੇ ਕੋਲੇ, ਉਹਨਾਂ ਨੇ ਆਪਣੇ ਆਪ ਆ ਜਾਣਾ, ਉਹਨਾਂ ਨੂੰ ਪਤਾ ਸਾਡਾ ਘਰ ਆਈ ਇੱਥੇ। ਠੀਕ ਆ ਜੀ, ਕੋਈ ਦਿੱਕਤ ਨਹੀਂ ਹੈਗੀ, ਕੋਈ ਪਾਣੀ ਦੀ ਦਿੱਕਤ ਨਹੀਂ ਹੈਗੀ, ਕੋਈ ਲੈਟਰਿੰਗ ਬਾਥਰੂਮ ਦੀ ਦਿੱਕਤ ਨਹੀਂ ਹੈਗੀ। ਉਹ ਪਰਿਵਾਰ ਵਾਂਗੂ ਸਾਡਾ ਜੁੜ ਗਈ। ਸਾਡੇ ਵਿਆਹਾਂ ਸ਼ਾਦੀਆਂ 'ਚ ਵੀ ਆਉਂਦੇ ਆ ਹੁਣ ਜੀ, ਅਸੀਂ ਵੀ ਜਾਂਦੇ ਹਾਂ ਜੀ ਉਹਨਾਂ ਦੇ। ਹੁਣ ਪਰਿਵਾਰ ਵਾਂਗੂ ਹੀ ਸਾਡਾ ਹੋ ਗਿਆ ਇੱਕ। ਹਾਂਜੀ
ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਬਹੁਤ ਸਾਰੇ ਲੋਕ ਇਹੋ ਜਿਹੇ ਨੇ ਇਹ ਪੰਦਰਾਂ ਵੀਹ ਦਿਨ ਭੁੰਜੇ ਸੌਂਦੇ ਨੇ ਹਨਾ, ਕਿਉਂਕਿ ਹਰੇਕ ਕੋਈ ਉਹ ਚੀਜ਼ ਨੂੰ ਮਹਿਸੂਸ ਕਰਨਾ ਚਾਹੁੰਦਾ ਕਿ ਅੱਜ ਤਾਂ ਚਲੋ ਹੁਣ ਉਹ ਠੰਡ ਪੈਂਦੀ ਨਹੀਂ ਜਿਹੜੀ ਉਸ ਸਮੇਂ ਪੈਂਦੀ ਸੀਗੀ।
ਹਾਂਜੀ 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 ਸਹੀ ਗੱਲ ਹੈ ਜੀ, ਸਹੀ ਗੱਲ ਆ। ਹੁਣ ਹਾਂਜੀ ਹਾਂਜੀ ਵੀਰ ਜੀ, ਬਹੁਤ ਬੰਦੇ ਇੱਕਣ ਹੈਗੇ ਆ ਜੀ।
ਇੱਥੇ ਵੀ ਬਹੁਤ ਸਾਰੇ ਹੋਣਗੇ ਪਰਿਵਾਰ ਇੱਥੇ।
ਹੁਣ ਸਾਡੇ ਆਪ ਖੁਦ ਘਰ ਦੇ ਅਸੀਂ ਸਵੇਰੇ ਤਿੰਨ ਵਜੇ ਉੱਠ ਕੇ ਗੁਰਦੁਆਰਾ ਸਾਹਿਬ ਜਾਂਦੇ ਆ ਜੀ ਡੇਲੀ, ਤਿੰਨੇ ਦਿਨ ਉਹਨਾਂ ਨੇ ਜਾਣਾ ਹੀ ਜਾਣਾ ਜੀ। ਹਾਂਜੀ ਵੀਰ ਜੀ।
ਤੇ ਬਈ ਜਦੋਂ ਤੁਸੀਂ ਇਹ ਕਰਨ ਲੱਗੇ, ਮਤਲਬ ਲੇਬਰ ਤਾਂ ਕਹਿੰਦੀ ਹੋਊਗੀ ਕਿ ਚਲੋ ਆਪਾਂ ਕੰਮ ਕਰੀਏ ਆਪਦਾ ਫੈਕਟਰੀ, ਕਿ ਲੇਬਰ ਨੂੰ ਪਹਿਲਾਂ ਦੱਸਿਆ ਉਹ ਸਾਰਾ?
ਨਹੀਂ, ਲੇਬਰ ਨੂੰ ਤਾਂ ਪਤਾ ਹੀ, ਸਤਾਰਾਂ ਸਾਲ ਹੋ ਗਏ ਜੀ ਹੁਣ। ਹੁਣ ਲੇਬਰ ਕਹਿੰਦੀ ਨਹੀਂ ਹੈਗੀ ਉਹ ਵੀ, ਉਹਨਾਂ ਨੂੰ ਵੀ ਪਤਾ ਹੀ ਸੇਵਾ, ਚਲੋ ਇੰਨੀ ਦੂਰ ਤੋਂ ਸੰਗਤ ਆਉਂਦੀ ਆ ਜੀ, ਆਪਾਂ ਸੇਵਾ ਕਰਦੇ ਉਹਨਾਂ ਨਾਲ ਹੀ। ਹਾਂਜੀ ਵੀਰ ਜੀ।
ਤੁਸੀਂ ਕਿਵੇਂ ਦੇਖਦੇ ਹੋ ਬਾਈ
ਬਹੁਤ ਜ਼ਿਆਦਾ ਜੀ ਸਕੂਨ ਮਿਲਦਾ ਜੀ ਸੇਵਾ ਕਰਕੇ ਸਾਨੂੰ ਵੀ, ਸਾਡੇ ਬੰਦਿਆਂ ਨੂੰ ਵੀ। ਉਹ ਵੀ ਚਾਹੁੰਦੇ ਵੀ ਅਸੀਂ ਤਾਂ ਇੰਤਜ਼ਾਰ ਕਰਦੇ ਕਦੋਂ ਸਾਡੇ ਲੰਗਰ ਲਾਉਣ ਆਉਣ। ਹਾਂਜੀ
ਇਹ? ਬਈ ਇੱਕ ਇਹ ਵੀ ਹੁੰਦਾ ਨਾ ਕਿ ਜਦੋਂ ਚਲੋ ਤੁਸੀਂ ਕੰਮਕਾਰ ਕਰਦੇ ਹੋ, ਹੁਣ ਜਿਵੇਂ ਹੁਣ ਮਸ਼ੀਨਾਂ ਸਾਰੀਆਂ ਬੰਦ ਪਈਆਂ ਨੇ ਹਨਾ, ਤਾਂ ਇਹ ਤੁਸੀਂ ਫਿਰ ਤੀਹ ਇਕੱਤੀ ਜਾਂ ਇੱਕ ਤਰੀਕ ਨੂੰ ਖੋਲੋਗੇ ਹੁਣ?
ਹਾਂਜੀ, ਅਸੀਂ ਇੱਕ ਜਾਂ ਦੋ ਨੂੰ ਚਲਾਵਾਂਗੇ ਜੀ ਆਪਣਾ ਕੰਮ। ਹਾਂਜੀ, ਇੱਕ ਦੋ ਤੱਕ ਬੰਦ ਰਹਿੰਦੇ।
ਉਹਨੇ ਦਿਨ ਬਾਈ ਫਿਰ ਜਿਵੇਂ ਸਾਰਾ ਪੰਡਾਲ ਲੱਗਿਆ ਹੋਇਆ, ਇੱਧਰ ਲੰਗਰ ਚੱਲੀ ਜਾਂਦਾ ਸਾਰਾ ਕੁਛ, ਇਹ ਉਹਨਾਂ ਦਿਨ ਰਹੂਗਾ?
ਹਾਂਜੀ ਹਾਂਜੀ।
ਹਾਂਜੀ, ਇਹ ਉਹਨਾਂ ਦਿਨ ਰਹੂਗਾ ਜੀ, ਇਹ ਉਹਨਾਂ ਦਿਨ ਰਹੂਗਾ ਜੀ, ਬੰਦ ਰਹਿੰਦਾ ਜੀ ਕੰਮ ਕੰਮ ਬੰਦ।
ਇਹ ਬਈ ਕਿਹਦੇ ਮਨ ਚ ਆਇਆ ਸੀ ਖਿਆਲ ਤੁਹਾਡੇ?
ਇਹ ਸਾਡੇ ਨਵੇਂ ਸ਼ਹਿਰ ਤੋਂ ਜਿਹੜੇ ਲੰਗਰ ਲਾਉਣਾ ਉਹਨਾਂ ਦੇ ਮਨ 'ਚ ਆਇਆ ਤਾ ਜੀ। ਉਹ ਸਾਡੀ ਚਲੋ ਸਾਡੀ ਸਾਡਾ ਤਾਂ ਕਰਮ ਵਾਲਾ ਘਰ ਆ ਜੀ, ਜਿਹੜੇ ਇੰਨੀ ਦੂਰੋਂ ਸਾਡੇ ਘਰੇ ਆਉਂਦੇ ਆ ਜੀ। ਹੁਣ ਅਸੀਂ ਘਰ ਵੀ ਨਵਾਂ ਬਣਾ ਰਹੇ ਹਾਂ ਜੀ।
ਅੱਛਾ, ਬਰਕਤ ਪੂਰੀ ਆ।
ਆਹ ਘਰ ਨਵਾਂ ਬਣਾ ਰਹੇ ਹਾਂ ਅਸੀਂ, ਗ- ਗ੍ਰਹਿ ਪ੍ਰਵੇਸ਼ ਕਰਿਆ ਨਹੀਂ ਆ ਕਿ ਸੰਗਤ ਪਹਿਲਾਂ ਆ ਕੇ ਸੌਣ ਲੱਗ ਗਈ ਉੱਥੇ।
ਅੱਛਾ, ਤੁਸੀਂ ਆਪ ਆਪ ਹਜੇ ਗਏ ਨਹੀਂ, ਸੰਗਤ ਪਹਿਲਾਂ ਹੀ।
ਦੇਖ ਲਓ, ਅਸੀਂ ਤਾਂ ਦੇ ਸੰਗਤ ਪਹਿਲਾਂ ਆ ਗਈ, ਅਸੀਂ ਤਾਂ ਦੇਣਾ ਨਹੀਂ ਦੇ ਸਕਦੇ ਜੀ।
ਹਾਂਜੀ ਹਾਂਜੀ।
ਕਿਉਂਕਿ ਬਹੁਤ ਇੱਥੇ ਲੋਕ ਉਹੀ ਗੱਲ ਕੰਮ ਕੰਮ ਬੰਦਾ ਇਹੀ ਕਰਦਾ ਕਿ ਆਪਦਾ ਘਰ-ਬਾਰ ਵਧੀਆ ਹੋਵੇ, ਉਹ ਸਾਰੀ ਕਿਰਪਾ ਬਾਬੇ ਦੀ।
ਅਸੀਂ ਤਾਂ ਬਹੁਤ, ਹਾਂਜੀ, ਮੈਂ ਕਹਿੰਦਾ ਇਸ ਤਾਂ ਇੰਨੇ ਭਾਗਾਂ ਵਾਲੇ ਆ, ਸਾਨੂੰ ਹੁਣ ਲੋਕ ਵਧਾਈਆਂ ਦਿੰਦੇ ਵੀ ਤੁਹਾਡਾ ਘਰ ਤਾਂ ਬਹੁਤ ਕਰਮ ਵਾਲਾ ਹੈ, ਵੀ ਤੁਸੀਂ ਹਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਨਹੀਂ ਹੈਗਾ, ਠੀਕ ਆ, ਤੁਹਾਡੇ ਕੋਲ ਪਹਿਲਾਂ ਸੰਗਤ ਆ ਗਈ ਰਹਿਣ ਵਾਸਤੇ। ਸਾਡੇ ਤੋਂ ਮੈਂ ਕਹਿੰਦਾ ਵੱਡਾ ਕਰਮ ਵਾਲਾ ਬੰਦਾ ਕੋਈ ਹੋ ਨਹੀਂ ਸਕਦਾ ਜੀ।
ਕਰਾਂ ਬਾਈ, ਪਿੰਡ ਕਿਹੜਾ ਤੁਹਾਡਾ?
ਸਾਡਾ ਪਿੰਡ ਬਹਾਦਰਗੜ੍ਹ ਆ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਹਾਂਜੀ ਵੀਰ ਜੀ, ਹਾਂਜੀ।
ਅਹ ਤੁਸੀਂ ਭਰਾ ਹੀ ਹੋ ਬਾਈ ਦੋਨੇ?
ਹਾਂਜੀ ਹਾਂਜੀ, ਦੋਨੇ ਭਾਈ ਆ ਜੀ, ਸਕੇ ਭਾਈ ਆ ਦੋਨੇ।
ਧੰਨਵਾਦ ਬਾਈ, ਪਰਮਾਤਮਾ ਮਿਹਰ ਲਾਵੇ, ਤੁਹਾਡੀ ਸੇਵਾ ਹੀ ਚੱਲਦੀ ਰਹੇ।
thank you ਵੀਰ ਜੀ। ਹਾਂਜੀ ਹਾਂਜੀ, thank you ਤੁਹਾਡਾ ਵੀ ਬਹੁਤ ਧੰਨ ਧੰਨ।
ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਐਡੀ ਬੜੀ ਸੇਵਾ ਕਰ ਰਹੇ ਹੋ pro punjab the. Thank you.
ਹਾਂਜੀ, thank you.
ਤਾਂ ਇਹ ਸਨ ਸਾਡੇ ਨਾਲ ਦੋ ਨੌਜਵਾਨ ਜੋ ਕਿ ਇਹਨਾਂ ਸੇਵਾਵਾਂ ਦੇ ਦਿਨਾਂ ਦੇ ਵਿੱਚ ਆਪਣੀ ਸੇਵਾ ਨਿਭਾਉਂਦੇ ਨੇ ਤੇ ਫੈਕਟਰੀ ਜਿਹੜੀ ਆਪਣੀ ਕੰਮ ਧੰਦਾ ਮਤਲਬ ਜਿਹੜਾ ਆਪਣਾ ਉਹ ਬੰਦ ਕਰਦੇ ਆ। ਤੇ ਇਹਨਾਂ ਦਾ ਕਹਿਣਾ ਕਿ ਗੁਰੂ ਨੇ ਸਾਡੇ ਘਰ ਨੂੰ ਭਾਗ ਲਾਏ ਆ, ਅਸੀਂ ਜੇ ਦਸ ਪੰਦਰਾਂ ਦਿਨ ਕੰਮ ਨਾ ਵੀ ਕਰਾਂਗੇ ਤਾਂ ਵੀ ਜਿਹੜਾ ਕੋਈ ਏਡੀ ਗੱਲ ਨਹੀਂ, ਸਗੋਂ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਆਪਣੀ ਸੇਵਾ ਅਰਪਣ ਕਰ ਰਹੇ ਹਾਂ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਸ਼੍ਰੀ ਫਤਿਹਗੜ੍ਹ ਸਾਹਿਬ।